ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਬਠਿੰਡੇ ਜ਼ਿਲ੍ਹੇ ਦਾ ਪਿੰਡ ਜਗਾ ਰਾਮ ਤੀਰਥ, ਜਿਹੜਾ ਤਹਿਸੀਲ ਤਲਵੰਡੀ ਸਾਬੋ ਚ ਪਿੰਡ ਆ, ਤਲਵੰਡੀ ਤੋਂ ਤਲਵੰਡੀ ਸਾਬੋ ਤੋਂ ਮਾਨਸਾ ਰੋਡ ਦੇ ਉੱਤੇ ਪਿੰਡ। ਅੱਜ ਤੁਹਾਨੂੰ ਸਾਰਾ ਪਿੰਡ ਡਰੋਨ ਰਾਹੀਂ ਦਿਖਾਵਾਂਗੇ। ਇਹ ਬਠਿੰਡੇ ਜ਼ਿਲ੍ਹੇ ਦਾ ਸਾਨੂੰ ਤਾਂ ਪਿੰਡ ਲੱਗਾ ਜੀ ਬਹੁਤ ਸੋਹਣਾ, ਬਾਕੀ ਤੁਸੀਂ ਦੱਸਣਾ ਕਮੈਂਟ ਕਰਕੇ। ਤੇ ਆਪਾਂ ਜੈਲਦਾਰ ਸਾਹਿਬ ਨੂੰ ਇਹ ਪੁੱਛਦੇ, ਜੈਲਦਾਰ ਸਾਹਿਬ, ਮੈਨੂੰ ਐਂ ਦੱਸੋ ਜੀ, ਪਿੰਡ ਦੀ ਆਬਾਦੀ ਕਿੰਨੀ ਕੁ ਆਪਣੀ?
ਪਿੰਡ ਦੀ ਆਬਾਦੀ ਹੈਗੀ ਪਚੱਤਰ ਸੌ ਅੱਠ ਹਜ਼ਾਰ ਦੇ ਕਰੀਬ ਆਬਾਦੀ ਹੈ ਲਗਭਗ ਹੈਗੀ ਆ।
ਲਗਭਗ। ਕਿੰਨੇ ਕੁ ਬੰਦੇ ਬਾਹਰ ਗਏ ਇੱਥੋਂ ਬਾਹਰਲੇ ਦੇਸ਼ਾਂ 'ਚ?
ਇੱਥੋਂ ਕੋਈ ਡੇਢ ਦੋ ਸੌ ਦੇ ਕਰੀਬ ਮੁੰਡੇ ਕੁੜੀਆਂ ਬਾਹਰ ਗਏ ਹੋਏ ਆ।
ਅੱਛਾ, ਤੇ ਪਿੰਡ ਨੂੰ ਰਾਹ ਕਿੰਨੇ ਲੱਗਦਾ ਜੀ?
ਪਿੰਡ ਨੂੰ ਬਾਰਾਂ ਰਸਤੇ ਆ ਜਿਹੜੇ ਕ੍ਰਾਸ ਕਰਦੇ ਆ ਵੱਖੋ ਵੱਖ ਪਿੰਡਾਂ ਤੋਂ।
ਅੱਛਾ, ਦੂਜੇ ਪਿੰਡਾਂ ਨੂੰ ਲੱਗਦੇ ਆ।
ਹਾਂ, ਬਠਿੰਡੇ ਜ਼ਿਲ੍ਹੇ 'ਚ ਸਭ ਤੋਂ ਕਹਿ ਲਓ ਵੀ ਦੂਜੇ ਤੀਜੇ ਨੰਬਰ ਦਾ ਵੱਡਾ ਪਿੰਡ ਹੈ।
ਹੂੰ ਵੱਡਾ ਪਿੰਡ ਆ, ਹਾਂ।
ਹਾਂ,
ਤੇ ਕਿੰਨੇ ਸਰਪੰਚ ਬਣਦੇ ਇੱਥੇ?
ਸ- ਪੰਚਾਇਤਾਂ ਤਿੰਨ।
ਤਿੰਨ ਪੰਚਾਇਤਾਂ ਬਣਦੀਆਂ।
ਹਾਂਜੀ, ਪੰਚਾਇਤਾਂ ਜੰਬਰ ਬਸਤੀ, ਜਗਾ ਰਾਮ ਤੀਰਥ ਤੇ ਜਗਾ ਰਾਮ ਤੀਰਥ ਕਾ।
ਕਿਹੜੀਆਂ ਕਿਹੜੀਆਂ ਨੇ? ਹਾਂਜੀ। ਇਸ ਪਿੰਡ ਦਾ ਜਿਹੜਾ ਨਾਂ ਜਗਾ ਰਾਮ ਤੀਰਥ ਕਿਵੇਂ ਪਿਆ ਜੀ? ਪਤਾ ਇਤਿਹਾਸ ਦਾ ਤੁਹਾਨੂੰ?
ਇਹ ਜਿਹੜਾ ਜਗਾ ਉਹਨੇ ਆ ਕੇ ਪਿੰਡ ਵਸਾਇਆ ਹੋਇਆ, ਜਗਾ ਬਜ਼ੁਰਗ ਦਾ ਨਾਮ।
ਹੂੰ ਅੱਛਾ ਜੀ, ਜਗਾ, ਠੀਕ ਹੈ ਜੀ। ਇਹ ਆਪਣੇ ਪਾਕਿਸਤਾਨ ਤੋਂ ਵੀ ਕੁਝ ਸਿੱਖ ਪਰਿਵਾਰ ਰਹਿੰਦੇ ਆਪਣੇ ਇੱਧਰ ਆ ਕੇ?
ਹਾਂਜੀ ਹਾਂਜੀ, ਪਾਕਿਸਤਾਨ ਚੋਂ ਲਾਹੌਰ ਦੇ ਨੇੜੇ ਜੰਬਰ ਪਿੰਡ ਤੋਂ ਆਏ ਹੋਏ ਅਹ, ਇੱਥੇ ਰਹਿੰਦੇ ਆ ਕਾਫੀ ਪਰਿਵਾਰ ਆ।
ਅੱਛਾ ਜੀ।
ਉਹਨਾਂ ਦਾ ਇੱਕ ਜੰਬਰ ਬਸਤੀ, ਉਹਨਾਂ ਦੀ ਪੰਚਾਇਤ ਜੰਬਰ ਬਸਤੀ ਦੇ ਨਾਂ ਨਾਲ।
ਹੂੰ ਨਹੀਂ, ਲਾਹੌਰ ਕੋਲੇ ਪਿੰਡ ਹੈ ਜੀ ਜੰਬਰ?
ਲਾਹੌਰ ਦੇ ਨੇੜੇ ਪਿੰਡ।
ਅੱਛਾ, ਉਹਨਾਂ ਨੇ ਆ ਕੇ ਇੱਥੇ ਜੰਬਰ ਬਸਤੀ ਵਸਾਈ,
ਹਾਂ, ਉਹ ਵੰਡ ਤੋਂ ਬਾਅਦ ਇੱਥੇ ਆ ਕੇ ਰਹਿਣ ਲੱਗੇ ਉਧਰ।
ਰਹਿਣ ਲੱਗ ਗਏ, ਮਤਲਬ ਇੱਧਰਲੇ ਉੱਧਰ ਚਲੇ ਗਏ, ਉੱਧਰਲੇ ਇੱਧਰ ਆ ਗਏ ਨਾ। ਠੀਕ ਹੈ ਜੀ। ਕਿੰਨੇ ਕੁ ਪਰਿਵਾਰ ਲਗਭਗ
ਸੌ ਦੇ ਕਰੀਬ ਪਰਿਵਾਰ ਹੈਗਾ।
ਇੱਥੇ ਜਿਹੜੇ ਰਹਿੰਦੇ ਆ, ਜਿਨ੍ਹਾਂ ਨੇ ਆਪਦਾ ਪਿੰਡ ਵਸਾਇਆ ਹੋਇਆ?
ਹਾਂ, ਜਿਨ੍ਹਾਂ ਨੇ ਆਪਦਾ ਪਿੰਡ ਵਸਾਇਆ, ਸੌ ਡੇਢ ਸੌ ਦੇ ਕਰੀਬ।
ਠੀਕ ਹੈ ਜੀ।
ਇਸ ਪਿੰਡ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ ਕਿ ਇਸ ਪਿੰਡ ਦਾ ਤੁਹਾਡਾ ਕੀ ਰਿਸ਼ਤਾ ਨਾਤਾ ਹੈ। ਤੇ ਹੋਰ ਪਿੰਡ ਦੀ ਵੀਡੀਓ ਸ਼ੂਟ ਕਰਾਉਣ ਦੇ ਲਈ ਇਨਬਾਕਸ ਦੇ ਵਿੱਚ ਜ਼ਰੂਰ ਮੈਸੇਜ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।